ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਾਂ ਬਾਈ ਸਾਰੇ ਠੀਕ ਠਾਕ ਹੋਏਗੇ ਨਾ। ਜਾ ਰਹੇ ਜੀ ਆਪਾਂ ਸ਼ੂਗਰ ਮਿਲ ਨੂੰ ਆਪਣਾ ਟਰੈਕਟਰ ਲੈਣ, ਅੱਠ ਸੌ ਪਚਵੰਜਾ ਰਾਤ ਖਾਲੀ ਹੋਇਆ ਤਾਂ ਵੀਰ ਡਰਾਈਵਰ ਤੇ ਕਿਰਾਇਆ ਤਾਂ ਜੀ ਰਾਤ ਆਪਾਂ ਨੇ ਖਾਲੀ। ਇਹ ਆਪਾਂ ਗੱਡੀ ਖੜਾ ਦੇਂਗੇ, ਟਰੈਕਟਰ ਚੱਕ ਲੈ ਜਾਏਂਗੇ। ਅੱਜ ਭਰੇਂਗੇ ਸ਼ਾਇਦ ਟਰਾਲੀਆਂ, ਦੇਖੋ ਲੇਬਰ ਕਿਸ ਤਰ੍ਹਾਂ ਬਣਾ ਸਿਸਟਮ। ਬਸ ਪਹੁੰਚ ਗਏ ਬਾਈ, ਮਿਲ ਗਏ ਨੇੜੇ ਹੀ ਆਪਾਂ। ਬਣੇ ਰਹੋ ਜੀ ਆਪਣੀ ਵੀਡੀਓ ਗੱਲ ਅੱਜ। ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋ ਠੀਕ ਹੈ ਵੀਰ?
ਹਾਂਜੀ ਹਾਂਜੀ।
ਲੈ ਲਈ ਵੀਰ ਤੇ ਪਰਚੀ ਆਪਾਂ ਨੇ, ਵੀਰ ਨੇ ਕਰਾਈ ਆਪਣੀ ਟਰਾਲੀ ਖਾਲੀ। ਬਾਈ ਵੀਰ ਉਰੇ ਟਰਾਲੀਆਂ ਖਾਲੀ ਕਰਾਵਾ, ਕਿਸੇ ਬਾਈ ਨੂੰ ਮਿਲਣਾ ਹੋਇਆ ਬਾਈ ਦਾ ਨਾਮ ਪੰਮਾ, ਬਾਈ ਦਾ ਨਾਮ ਉਰੀ ਮਿਲਾ। ਰਾਤ ਬਰਾਤ ਹਰ ਟਾਈਮ ਚੌਵੀ ਘੰਟੇ ਸੇਵਾ ਨਿਭਾ ਰਿਹਾ ਬਾਈ। ਕਿਸੇ ਮੇਰੇ ਵੀਰ ਨੇ ਟਰਾਲੀ ਖਾਲੀ ਕਰਾਣੀ ਹੋਵੇ ਬਾਈ ਹਾਜ਼ਰ ਹੈ ਉਰੇ। ਚਲੋ ਜੀ ਮਿਲਦੇ ਹਾਂ ਵੀਡੀਓ ਮੈਂ ਅੱਗੇ, ਦੇਖ ਲਿਆ ਪੀਨੇ ਹਾਂ ਸਰਪੰਚ ਬੱਚਾ, ਫਿਰ ਚਲੇਂਗੇ। ਟਰੈਕਟਰ ਆਪਣਾ ਉਹ ਖੜਿਆ ਖਾਲੀ ਹੋਇਆ ਵਾ।
ਠੀਕ ਹੈ।
ਠੀਕ ਹੈ ਵੀਰ।
ਠੀਕ ਹੈ, ਠੀਕ ਹੈ।
ਹਵਾ ਉਰੀ ਕਰਾ ਦੀ ਜੀ ਚੈੱਕ ਟਰਾਲੀ ਮੈਂ ਆਪਾਂ ਨੇ। ਦੇਖੋ ਲੇਬਰ ਫੋਨ ਕਰ ਰਹੀ ਹੈ ਕਿ ਆਪਣਾ ਜਾ ਕੇ ਲਦਾਖ ਕੱਲ੍ਹ ਨੂੰ ਲਦਾ। ਇੱਕ ਟਰਾਲੀ ਤਾਂ ਲਾਤੀ ਆਪਾਂ ਨੇ ਨੀਲੀ ਦਾ ਉੱਤੇ, ਇੱਕ ਲੇਬਰ ਪਤਾ। ਗੋਬਿੰਦਗੜ੍ਹ ਫਸ ਗਏ ਬਾਈ ਅੱਜ, ਬਹੁਤ ਜਾਮ ਹੈ ਉਰੀ। ਉਹ ਪਰਾਂ ਦੇ ਇਲਾਕੇ ਉਹਨਾਂ ਲਗੇ ਵੇ ਆਪਾਂ, ਡੇਢ ਘੰਟਾ ਹੋ ਗਿਆ ਜਾਮ ਬਾਈ, ਸਾਰਾ ਜਾਮ ਅੱਜ, ਪਤਾ ਨਹੀਂ ਕਿਆ ਚੱਕਰ ਹੈ। ਦਸ ਵਜੇ ਦਾ ਫਸਿਆ ਵਾ ਮੈਂ, ਸਾਢੇ ਗਿਆਰਾਂ ਹੋ ਗਏ, ਡੇਢ ਘੰਟਾ ਜਾਮ ਬਾਈ ਤਰੀ। ਥੋੜਾ ਜਿਹਾ ਟਰੈਕਟਰ ਤੁਰਾ ਫਿਰ ਜਾਮ, ਥੋੜਾ ਜਿਹਾ ਤੁਰਾ ਫਿਰ ਜਾਮ। ਜਦੋਂ ਖੰਨੇ ਨੂੰ ਘੁਮਾ ਲੈਂਦਾ ਮੈਂ ਤਾਂ ਵੀ ਚੰਗਾ ਰਹਿੰਦਾ, ਮੈਨੂੰ ਰਾਜਪੁਰ ਪਹੁੰਚ ਜਾਂਦਾ। ਲਿਓ ਜੀ ਲੰਗਰ ਛਕਦੇ ਆਪਾਂ ਰਸਤੇ ਮਾ, ਚੁੰਨੀ ਮਾਜਰੇ ਪਿੰਡ ਦਾ ਲੰਗਰ ਲੱਗ ਰਿਹਾ ਉਰੇ ਸਾਧੂਗੜ੍ਹ ਪਾਰ ਕਰਕੇ। ਠੰਡ ਬਹੁਤ ਹੈ ਬਾਈ, ਲੰਗਰ ਛਕਾਂ ਛਕ ਲਿਓ ਜੀ ਗੁਰੂ ਕੇ ਲੰਗਰ। ਮੋੜ ਤੇ ਵੇ ਫਸ ਗਈ ਟਰਾਲੀ, ਨਿਕਲੇਗੀ ਕਿਸ ਤਰ੍ਹਾਂ ਦੇ ਭਰ ਕੇ। ਖੈਰ ਹੈ। ਕੀ ਹਾਲ ਹੈ?
ठीक है।
ਵਧੀਆ।
बढ़िया।
ਲੱਦ ਰਹੀ ਹੈ ਜੀ ਹਾਲੈਂਡ ਅੱਜ ਆਪਣਾ ਉਰੇ ਸੜਕ ਪਰ। ਅੱਠ ਸੌ ਪਚਵੰਜਾ ਲਾਇਆ ਆਪਾਂ ਨੇ ਉੱਧਰ, ਭੱਜ ਭੱਜ ਕੇ ਲੱਦ ਰਹੇ ਆ।
और क्या करेंगे,
ਠੰਡ ਤਾਂ ਉਤਰ ਗਈ ਸਾਰੀ। ਲੰਗਰੀ ਕੀ ਹਾਲ ਹੈ?
ठीक है।
ਵਧੀਆ।
एकदम ठीक।
ਠੀਕ ਹੈ।
ठीक है, ठीक है।
ਅਠਾਰਾਂ ਗੰਨਾ ਜੀ ਆਪਣਾ, ਕਿਸ ਤਰ੍ਹਾਂ ਗਿਰਿਆ ਘੁੰਮ ਘੁੰਮ ਕੇ ਦੇਖੋ। ਹਾਂ ਠੀਕ ਹੈ। ਕਿੰਨਾ ਕੁ ਰਹਿ ਗਿਆ ਉਰੇ ਫੇਰ?
अभी है पचास साठ होगा।
ਉਰੇ ਠੇਕੇਦਾਰ ਕਿੱਧਰ ਹੈ?
और घरे गया चालू।
ਲਿਓ ਜੀ ਲੱਗ ਰਹੇ ਬੰਦੇ ਨੇ ਵੀ ਆਪਣੇ। ਇਹ ਟਰਾਲੀ ਹੋਏਗੀ ਆਪਣੀ ਕੱਲ ਨੂੰ ਪੂਰੀ, ਅੱਜ ਨਹੀਂ ਹੋਣੇਗੀ। ਉਹ ਹੋ ਜਾਏਗੀ ਨੀਲੀ ਪੂਰੀ ਅੱਜ।
ਬੰਦਿਆਂ ਦਾ ਸਮੇਂ ਜ਼ੋਰ ਲਹੇ ਆ, ਸਮੇਂ ਆਪ ਉੱਪਰ ਚੜ ਜਾਂ, ਦੇਖੀ ਜਵਾਕਾਂ ਗੱਲ ਤੇ ਢਵਾਵਾਂ।
अब छोटे बंदे में फौरन काल लाभ सब छोटे।
ਗੰਡਾਸਾ ਮਾਰ ਦਿਓ ਚੰਗੀ ਤਰ੍ਹਾਂ ਨਾ ਹੈ। ਲੈ ਵੀ ਲਾ ਦੀ ਟਰਾਲੀ ਆਪਾਂ ਨੇ ਉਰਾਂ, ਉਰੇ ਰਹਿ ਰਹੀ ਆਪਣੀ ਤਿੰਨ ਸਾਢੇ ਕੁ ਤਿੰਨ ਸੌ ਪੁਲੀ ਹੈ, ਤਿੰਨ ਸੌ ਸੱਠ ਪੁਲੀ ਦੱਸ ਰਹੀ ਦੀ ਲੇਬਰ। ਉਹ ਪਾਵੇਂਗੇ ਆਪਾਂ ਹੈ ਪਿੱਛੇ ਉਹ ਖੜਿਆ, ਉਹ ਲੱਦ ਰਹੇ ਆ। ਰਹਿ ਗਿਆ ਤਾਂ ਵੱਡਾ ਬਾਕੀ ਉਹ ਖੇਤ ਨਿਪੜ ਗਿਆ ਆਪਣਾ। ਇਹ ਜਿਹੜੀ ਪਹਿਲਾਂ ਪੱਕੀ ਲੀਕ ਹੈ ਉੱਥੇ ਨੂੰ ਆਵੇਗਾ ਮਾਲ। ਇਹ ਟਰਾਲੀ ਤਾਂ ਹੋ ਜਾਏਗੀ ਤਿਆਰ, ਜੇ ਮਾੜੀ ਮੋਟੀ ਰਹੇਗੀ ਪੂਲੀਆਂ ਅਗਲੀ ਮੈਂ ਪਵਾ ਲੇਂਗੇ ਆਪਾਂ। ਕਣਕ ਵੀ ਲੱਗ ਗਈ ਬਾਈ, ਹਰਿਆਈ ਜੀ ਮਾਰਨਾ ਜਿਹੜੀ ਗੰਨੇ ਵਾਲੀ ਬੀਜੀ ਦੀ ਆਪਾਂ ਨੇ, ਉਹ ਮੀਂਹ ਕਰਕੇ ਕਸਰ ਤੋਂ ਪਵੇਗੀ ਇਹਨੂੰ, ਸਾਰੀ ਤੋਂ ਨਹੀਂ ਜੰਮਦੀ। ਚਲੋ ਫਿਰ ਵੀ ਇਹ ਬਾਈ ਬਾਦ ਵਾਲੀ ਹੈ ਜਿਹੜੀ ਅਠਾਈ ਇਕਵੰਜਾ ਬੀਜੀ ਦੀ ਇੱਧਰ, ਇਹ ਵੀ ਨਿਕਲ ਰਹੀ ਹੈ ਥੋੜੀ ਥੋੜੀ ਜਮਕਾ ਭਰ ਜੇ ਖੇਤ ਬਣ ਜੇਗੀ ਬਾਤ, ਜੜਾ ਕੇ ਬੀਜੀ ਵੀ ਤੀ। ਹਾਲੈਂਡ ਕੱਢ ਲਿਆ ਜੀ ਆਪਾਂ ਨੇ ਟਰਾਲੀ ਮਾ ਦੇ ਬੜੀ ਮਾ ਦੇ ਟੋਚਨ ਪਾ ਕੇ ਲਿਆਵਾਂਗੇ ਛੋਟੀ ਨੂੰ। ਪਿੱਛੇ ਲੀਕ ਨਹੀਂ ਬਣੀ ਵੀ, ਕੱਲਾ ਟਰੈਕਟਰ ਤੁਰਿਆ ਨਹੀਂ ਹੈਗਾ। ਇਧਰ ਉਰੇ ਤਾਂ ਲੀਕ ਬਣੀ ਵੀ, ਉਰੇ ਤਾਂ ਤੁਰ ਪਾ, ਪਿੱਛੇ ਖੇਤ ਸੁੱਕਾ ਗਿੱਲਾ ਆ। ਲੱਗ ਗਿਆ ਜੀ ਦੋ ਗੇੜੇ ਪਾ ਢਾਈ ਕੁ ਤੇ ਕੱਟਦੇ ਆਪਾਂ ਨੇ ਅੱਠ ਸੌ ਪਚਵੰਜਾ ਹਾਲੈਂਡ ਗੱਲ ਕੱਢੇਂਗੇ ਆਪਾਂ। ਉਹ ਰਸਤਾ ਥੋੜਾ ਹੌਲਾ ਆ, ਉਹ ਟਰੈਕਟਰ ਆਪਣੇ ਨਾ ਹੱਥ ਲੱਗਿਆ ਵਾ। ਅੱਠ ਸੌ ਪਚਵੰਜਾ ਨੂੰ ਜ਼ਿਆਦਾਤਰ ਡਰਾਈਵਰ ਚਲਾਵਾ ਆਪਣਾ, ਇਸ ਕਰਕੇ ਵੀ ਕਈ ਵਾਰੀ ਉਹ ਕੋਈ ਦਿੱਕਤ ਆ ਜਾ। ਉਹ ਜਿਹੜਾ ਪਲਟੀ ਪਾਣਾ ਮਾਲ ਆਪਾਂ ਇਸਮਾ ਪਾ ਦੇ ਆ ਛੋਟੀ ਟਰਾਲੀ ਅੱਠ ਸੌ ਪਚਵੰਜਾ ਨੂੰ, ਬੜੀ ਆਪਾਂ ਹਾਲੈਂਡ ਗੱਲ ਕੱਢ ਲੈ ਜਾਏਂਗੇ। ਟਰਾਲੀ ਦਬਦੀ ਗਈ ਹੈ ਪੂਰੀ ਐ ਨਹੀਂ ਦੇਖ, ਅੱਠ ਸੌ ਪਚਵੰਜਾ ਬਣੀ ਚਾਹੀਦੀ ਵਿਚਾਰੇ ਪਾ ਹਨਾ।
नहीं नहीं नहीं।
ਸੌ ਕੁਇੰਟਲ ਕੇ ਕਰੀਬ ਗੰਨਾ ਤਾਂ ਹੈ ਟਰਾਲੀ ਮਾ।
सब आराम से।
ਇਹ ਤੇ ਐਨ ਜਿਹੜੇ ਸਭ ਗੱਲ ਦਬਦੀ ਗਈ ਹੈ। ਚੱਲੀ ਵੀ ਆਪਾਂ ਮਾਲ ਹੋਰ ਵੀ ਪਾ ਲੇ ਕਰਾਂਗੇ ਉਰੇ, ਮਿੱਟੀ ਘੇਰ ਦੇਂਗੇ ਥੋੜੀ ਥੋੜੀ ਕਸੀ ਗੱਲ ਨਾ। ਲਿਓ ਜੀ ਅੱਠ ਸੌ ਪਚਵੰਜਾ ਮੈਂ ਪਾ ਦੀ ਆਪਾਂ ਨੇ ਛੋਟੀ ਟਰਾਲੀ।
ਇਹ ਭਰੇਂਗੇ ਪਲਟੀ ਵਾਸਤੇ। ਹੋਲੈਂਡ ਉਹ ਖੜਿਆ ਆਪਣਾ ਭਰਿਆ ਵਾ, ਉਹ ਲੈ ਜਾਏਂਗੇ ਆਪਾਂ ਘਰਾਂ, ਲਾ ਦੇ ਟਰਾਲੀ। ਦੂਈ ਟਰਾਲੀ ਲਾ ਦੀ ਹੋਣੀ ਬਾਈ ਲੇਬਰ ਨੇ ਨੇੜੇ, ਦੇਖਾਂ ਜਾ ਕੇ ਉੱਧਰ ਵੀ। ਦੋਹੇ ਪਾਸੇ ਕੱਚੇ ਮੈਂ ਫਸ ਗਿਆ ਕੰਮ ਅੱਜ। ਜੇ ਇੱਕ ਲੇਬਰ ਜਿਸ ਤਰ੍ਹਾਂ ਪਹਿਲਾਂ ਪੱਕੇ ਮੈਂ ਚੱਲ ਰਹੀ ਸੀ, ਇੱਕ ਚੱਲ ਬੰਦਾ ਭਰਾਈ ਆ, ਭਰਨ ਵੀ ਨੇ ਦੋਏ ਇਕੱਠੇ ਹੋ ਲੱਗ ਗਏ ਅੱਜ, ਇਸ ਕਰਕੇ ਥੋੜੀ ਦਿੱਕਤ ਆ ਗਈ। ਜੇ ਇੱਕ ਦਿਨ ਇੱਕ ਲੇਬਰ ਭਰੇ, ਇੱਕ ਦਿਨ ਇੱਕ ਭਰੇ ਨਾ, ਫਿਰ ਠੀਕ ਹੈ, ਜਾਂ ਫਿਰ ਇੱਕ ਟਰਾਲੀ ਪੱਕੇ ਮਾ ਹੋਵੇ। ਚਲੋ ਮਹਾਰਾਜ ਖਰਾਬ ਹੈ ਬਾਈ, ਕੰਮਕਾਰ ਚੱਲਣਾ ਚਾਹੀਦਾ, ਕੋਈ ਬਾਤ ਨਹੀਂ। ਹੋਰ ਕੰਮਕਾਰ ਸਾਰੇ ਰੋਕੇ ਵੀ ਆਪਾਂ ਨੇ, ਰੇ ਰੂ ਵਾਲੇ ਸਾਰੇ ਦੋ ਚਾਰ ਦਿਨ ਕਰਕੇ ਸੈਟਿੰਗ ਜੀ, ਫਿਰ ਰੇ ਪਰ ਲਾ ਦੇਂਗੇ ਝੱਟ। ਦੂਈ ਟਰਾਲੀ ਕੱਢਿਆ ਏ ਬਾਈ ਘਰਾਂ ਆਪਾਂ, ਉੱਥੇ ਅੱਠ ਸੌ ਪਚਵੰਜਾ ਪਾਇਆ ਵਾ ਆਪਣਾ ਪਲਟੀ ਵਾਸਤੇ। ਬਾਕੀ ਇੱਧਰ ਆਪਣਾ ਪੰਤਾਲੀ ਗਿਆਰਾਂ ਲੱਦ ਰਿਹਾ, ਪਜਾਮਾ ਕੱਢ ਕੇ ਉਹਨੂੰ ਵੀ। ਇਹ ਟਰਾਲੀ ਤਾਂ ਹੋ ਗਈ ਤਿਆਰ ਸਮਝੋ, ਉਹ ਰਹੇਗੀ ਬਾਈ ਦੂਈ ਪੱਕੀ ਲੀਕ ਆ ਬਾਈ, ਉਹ ਫਾਇਦਾ ਚੱਲ ਵਿੱਚ ਨੂੰ ਆ ਜਾ, ਪਹਿਲਾਂ ਪੱਕੀ ਲੀਕ ਪਈ ਵੀ ਦੇ ਨੂੰ। ਟਰਾਲੀ ਟਰੂਲੀ ਕੱਢ ਲਿਆ ਵਾ ਟਰੈਕਟਰ।
चिलम का भी वीडियो चढ़ा दो।
ਚਿਲਮ ਪੀਂਦੇ ਕਾ ਬਣਾਵਾਂਗਾ ਤੇਰਾ। ਉਹ ਦੇਖੋ, ਸਭ ਤੋਂ ਵੱਧ ਪੀਵਾ ਚਿਲਮ।
कोई बात नहीं, बना हाँ, कोई बात नहीं, बना लेना
ਚਿਲਮ ਪੀ ਕੇ ਫਿਰ ਨਵਾਂ ਸ਼ਿਵਜੀ ਭੋਲੇ ਕਰ ਜੋਸ਼ ਆ ਜਾ ਹਨਾ। ਲਿਓ ਜੀ, ਆ ਗਿਆ ਮਾਲ ਆਪਣਾ ਬਾਹਰ, ਹੋ ਜਾਏਗੀ ਟਰਾਲੀ ਲੋਡ। ਟਾਈਮ ਲੱਗੇਗਾ ਥੋੜਾ, ਤੜਕੇ ਉਤਰ ਹੋਏਗਾ, ਦੇਖਦੇ ਆ ਬਾਕੀ। ਇਹ ਟਰੈਕਟਰ ਧੋਵਾਂ ਬਾਈ ਮੈਂ ਲੈ ਜੀ ਕਰਾਂ, ਇਹ ਕੀ ਕਰਾਂ, ਧੋਆਈ ਵਿਚਾਰਾ ਲਿਬੜ ਗਿਆ। ਮਿੱਲ ਨੂੰ ਜਾਣਾ ਬਾਈ ਨਾ ਟਰੈਕਟਰ ਨੇ ਸਵੇਰੇ, ਲਿਬੜਿਆ ਵਾ ਤਾਂ ਖਾਸਾ, ਮੈਂ ਕਿਹਾ ਚੱਲ ਧੋ ਦੇ ਆ, ਚੰਗੀ ਨਹੀਂ ਲੱਗਦੀ ਬਾਈ ਲਿਬੜੀ ਵੀ ਚੀਜ਼, ਨਾਲੇ ਉਹ ਗਾਰਾ ਜਾਂ ਗਿੱਲਾ ਜਾਂ ਗੈਲ ਗੈਲ ਉਤਰ ਜਾਏਗਾ। ਧੋ ਦੇ ਟਰੈਕਟਰ ਹੋ ਗਿਆ ਐਨ ਸਾਫ, ਲਾ ਤੇ ਅੰਦਰ ਆਪਾਂ ਨੇ ਨੁੱਚੜ ਲੇਗਾ ਰਾਤ ਨੂੰ, ਜਾਂ ਸਵੇਰੇ ਜੋੜेंगे ਟਰਾਲੀ। ਮੈਨੂੰ ਦੇਖਾਂ ਮੈਂ ਅੱਠ ਸੌ ਪਚਵੰਜਾ ਲਿਆਵਾਂ ਚੱਕ ਕੇ। ਲੈ ਵੀ ਲੱਦ ਗਿਆ ਮਾਲ, ਠੀਕ ਹੈ। ਇਹ ਫਿਰ ਸਮੇਂ ਮੋਟਰ 'ਤੇ ਜਾ ਰਹੇ हैं।
हाँ, मोटर पे जा रहे हैं।
ਠੀਕ ਹੈ, ਚਲੋ ਜੀ ਟਰਾਲੀ ਨੂੰ ਲਾਵਾਂ ਘਰੇ ਠੱਡੇ ਪਰ। ਇਹ ਸਵੇਰੇ ਕਰਾਂਗੇ ਪਲਟੀ ਦੂਈ ਮਾ। ਇੱਕ ਟਰਾਲੀ ਹੋ ਗਈ ਤਿਆਰ ਆਪਣੀ, ਇਹ ਆਪਣੀ ਕੱਲ੍ਹ ਨੂੰ ਹੋ ਜਾਏਗੀ ਤਿਆਰ ਦੁਪਹਿਰੇ ਤੱਕ। ਪਹਿਲਾਂ ਉਹ ਛੱਡਿਆ ਵਾਂ, ਫਿਰ ਇਹ ਲੈ ਜਾਵਾਂਗਾ ਕੇ। ਪਰਚੀਆਂ ਹੈ ਆਪਣੇ ਕੋਲ ਦੋ ਹੈਗੀਆਂ। ਲਿਓ ਜੀ, ਲਾ ਤੇ ਅੱਠ ਸੌ ਪਚਵੰਜਾ ਅੰਦਰ ਆਪਾਂ ਨੇ ਲਿਆ ਕੇ ਟਰਾਲੀ, ਟਰਾਲੀ ਕੱਢਦੀ ਬਾਹਰ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਾਂ ਸਵੇਰੇ ਕਿਸੇ ਨਵੀਂ ਵੀਡੀਓ ਮਾ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ ਵੀਡੀਓ ਦੇਖਣ ਵਾਸਤੇ। ਉਨਤਾਲੀ ਗਿਆਰਾਂ ਵੀ ਆ ਰਿਹਾ ਆਪਣਾ, ਉਹ ਵੀ ਟਰਾਲੀ ਹੋ ਗਈ ਲੋਡ, ਨਿਬੜ ਗਿਆ ਕੰਮ। ਨਹਾ ਨੂੰ ਹਾਂ ਬਾਈ, ਸਵੇਰੇ ਸਾਜਰੇ ਚਲੇਂਗੇ ਮਿਲਣ ਨੂੰ ਆਪਾਂ। ਠੀਕ ਹੈ ਜੀ, ਦੁਬਾਰੇ ਫਿਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵੀਡੀਓ ਦੇਖਣ ਵਾਸਤੇ ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ।